ਕਿ ਉਵੇਂ ਨਹੀਂ ਸੀ, ਉਹ ਤਾਂ ਕਿਉਂਕਿ ਕਾਲਾ ਪਾਣੀ ਤਾਂ ਸੀ, ਮੁੜ ਕੇ ਪਤਾ ਹੀ ਨਹੀਂ ਲੱਗਦਾ ਕਿ ਉਹ ਆਊਗਾ ਕਿ ਨਹੀਂ ਆਏਗਾ। ਰੁਕ ਜਾਓ, ਰੁਕ ਜਾਓ। ਸੋਚਿਆ ਹੋਣਾ ਕਿ ਆਜ਼ਾਦੀ ਦੇ 77 ਸਾਲਾਂ ਬਾਅਦ ਜਿਹੜੇ ਹੁਕਮਰਾਨਾਂ ਨੇ ਸਾਡੇ ਨਾਲ ਵਾਅਦੇ ਕੀਤੇ, ਉਹ ਪੰਜਾਬ ਦੀ ਪੰਜ ਦਰਿਆਵਾਂ ਦੀ ਧਰਤੀ ਉੱਤੇ ਹੀ ਕਾਲਾ ਪਾਣੀ ਦਾ ਮੋਰਚਾ ਲਾਉਣ ਲਈ ਮਜਬੂਰ ਕਰ ਦੇਣਗੇ। ਕਾਲੇ ਪਾਣੀ ਦੇ ਮੋਰਚੇ ਵੱਲ ਪਿਛਲੇ 7 ਦਹਾਕਿਆਂ ਤੋਂ ਅਸੀਂ ਆਪਣੇ ਆਪ ਨਹੀਂ ਆ ਗਏ। ਇਹ ਦੁਨੀਆ ਦੀ ਖੂਬਸੂਰਤੀ ਹੈ। ਨਾ ਇਹੋ ਜਿਹਾ ਅੰਮ੍ਰਿਤ ਵਰਗਾ ਪਾਣੀ, ਨਾ ਇਹੋ ਜਿਹੀਆਂ ਛੇ ਰੁੱਤਾਂ ਬਦਲਦੀਆਂ ਨੇ ਕਿਸੇ ਧਰਤੀ ਤੇ, ਨਾ ਦੁਨੀਆ ਦੇ ਵਿੱਚ ਕੋਈ ਆਬੋ ਹਵਾ ਇੰਨੀ ਸਾਫ਼ ਕਿਤੇ ਵੀ ਦੁਨੀਆ ਤੇ। ਅੱਜ ਕੱਲ੍ਹ ਦੁਨੀਆ ਸਾਰੇ ਘੁੰਮ ਕੇ ਦੇਖ ਚੁੱਕੇ। ਰੇਗਿਸਤਾਨ 'ਚ ਮੰਦਰ ਲਾ ਲਏ ਲੋਕਾਂ ਨੇ, ਲੋਕਾਂ ਨੇ ਪਹਾੜਾਂ ਦੇ ਵਿੱਚ ਜਾ ਕੇ ਵੀ ਆਪਣਾ ਜੀਵਨ ਬਸਰ ਕਰ ਲਿਆ, ਪਰ ਸਾਡੀ ਧਰਤੀ ਦੀ ਸਾਰੇ ਕੁਦਰਤੀ ਸਰੋਤ ਬਰਬਾਦ ਕਰਤੇ ਕੇਵਲ ਉਹਨਾਂ ਹੁਕਮਰਾਨਾਂ ਨੇ ਤੇ ਕੇਵਲ ਉਹ ਬਿਊਰੋਕ੍ਰੇਸੀ ਨੇ ਜਾਂ ਸਾਡੀ ਅਣਜਾਣਤਾ ਨੇ। ਕਿਉਂਕਿ ਅਸੀਂ ਕੀ ਕੀਤਾ ਬੜੇ ਲੰਮੇ ਸਮੇਂ ਤੋਂ? ਇਹ ਕੀਤਾ ਕਿ ਲੈ ਜੀ ਮੈਂ ਵੋਟ ਪਾਤੀ ਹੈ, ਹੁਣ ਸੋਚਣਾ ਇਹਦਾ ਕੰਮ ਹੈ। ਮੈਂ ਆਪਣਾ ਕੰਮ ਬੰਦ ਕਰ ਲਿਆ, ਆਪਣਾ ਦਿਮਾਗ ਬੰਦ ਕਰ ਲਿਆ ਕਿ ਤੂੰ ਸੋਚ ਮੇਰੇ ਲਈ। ਉਹਨੇ ਕੀ ਸੋਚਿਆ? ਉਹਨੇ ਸੋਚਿਆ ਪੰਜ ਪੀੜ੍ਹੀਆਂ ਦੀ ਦੌਲਤ ਇਕੱਠੀ ਕਰਨੀ। ਉਹਨੇ ਸੋਚਿਆ ਆਪਣੇ ਜਵਾਕਾਂ ਨੂੰ ਕਿਵੇਂ ਗੱਦੀਆਂ ਦੇਣੀਆਂ ਨੇ। ਉਹਨੇ ਸੋਚਿਆ ਕਿ ਕਿਵੇਂ ਬਹੁਤ ਜ਼ਿਆਦਾ ਧਨ ਇਮਾਰਤ ਇਕੱਠੀ ਕਰਨੀ ਹੈ। ਤੇ ਜਦੋਂ ਮੱਛੀ, ਕਹਿੰਦੇ ਨੇ, ਪੱਥਰ ਚੱਟ ਕੇ ਹੀ ਮੁੜਦੀ ਹੈ, ਜਦੋਂ ਸਾਡੇ ਵੀ ਸਿਰ ਪੈ ਗਈ, ਹੁਣ ਕੋਈ ਚਾਰਾ ਹੀ ਨਹੀਂ ਰਿਹਾ। ਕੈਂਸਰ, ਕਾਲਾ ਪੀਲੀਏ ਵਰਗੇ ਰੋਗ ਵੰਡੇ ਜਾ ਰਹੇ ਨੇ ਔਰ ਉਹ ਰੋਗਾਂ ਤੋਂ ਬਾਅਦ ਅਜੇ ਵੀ, ਕਿਉਂਕਿ ਪੰਜਾਬ ਦੀ ਧਰਤੀ ਨੂੰ ਇੱਕ ਬਖਸ਼ਿਸ਼ ਹੈ ਤੇ ਬਾਰ-ਬਾਰ ਉੱਜੜ ਕੇ ਵੀ ਵਸਣ ਦੀ ਹੈਸੀਅਤ ਰੱਖਦੀ ਹੈ ਤੇ ਬਾਰ-ਬਾਰ ਬਾਰ-ਬਾਰ ਬਹੁਤ ਥੋੜੇ ਪੈ ਕੇ ਵੀ ਵੱਧ ਹੋਣ ਦੀ ਹੈਸੀਅਤ ਰੱਖਦੀ ਹੈ। ਤੇ ਕੇਵਲ ਉਸੇ ਹੈਸੀਅਤ ਦਾ ਪ੍ਰਗਟਾਵਾ ਇਹ ਮੋਰਚੇ ਨੇ, ਚਾਹੇ ਉਹ ਕਿਸਾਨ ਅੰਦੋਲਨ 378 ਦਿਨਾਂ ਵਾਲਾ ਪਹਿਲਾਂ ਵਾਲਾ ਉੱਥੇ ਹੋਵੇ, ਚਾਹੇ ਵੱਖ-ਵੱਖ ਥਾਵਾਂ ਤੇ ਚੱਲਦੀਆਂ ਬਾਕੀ ਦੀਆਂ ਮੂਵਮੈਂਟਾਂ ਹੋਣ। ਪੋਲੀਟੀਕਲ ਲੀਡਰਸ਼ਿਪ ਦਾ ਇੱਕ ਅਣਲਿਖਤ ਸਮਝੌਤਾ ਹੈ। ਕੱਲੀ ਇਹ ਸਰਕਾਰ ਨਹੀਂ, ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਐਸੇ ਲੁਧਿਆਣੇ ਦੇ ਵਿੱਚ ਲੋਕਾਂ ਨੇ ਬੋਤਲਾਂ ਭਰ ਕੇ ਦਿੱਤੀਆਂ ਸੀ ਤੇ ਗਲਾਸ 'ਚ ਪਾ ਕੇ ਵੀ ਦਿੱਤਾ ਸੀ ਕਿ ਇਹ ਪੀ ਸਕਦੇ ਤੁਹਾਡੇ ਚੋਂ ਸਟੇਟ ਦਾ ਕੋਈ ਬੰਦਾ। ਤਾਂ ਠੀਕ ਹੈ ਜੀ, ਇਹਨੂੰ ਚੱਲਦਾ ਰਹਿਣ ਦਿਓ। ਉਦੋਂ ਥੋੜੇ ਜਿਹੇ ਕਨੈਕਸ਼ਨ ਕੱਟੇ ਗਏ 4 ਕੁ ਦਿਨਾਂ ਵਾਸਤੇ, ਉਸ ਤੋਂ ਬਾਅਦ ਫਿਰ ਜੁੜ ਜਾਂਦੇ ਨੇ ਉਹ ਕਨੈਕਸ਼ਨ ਆ ਕੇ, ਕਿਉਂਕਿ ਇੱਥੇ ਜਨਤਾ ਦੇ ਤੌਰ ਤੇ ਹੈ, ਉੱਥੇ ਅੰਦਰ ਬਹਿ ਕੇ ਮਾਇਆ ਚੱਲਦੀ ਹੈ, ਅੰਦਰ ਬਹਿ ਕੇ ਪ੍ਰੈਸ਼ਰ ਹੈ ਜਾਂ ਜੋ ਵੀ ਮਰਜ਼ੀ ਹੈ। ਉਸ ਤੋਂ ਬਾਅਦ ਅਮਰਿੰਦਰ ਸਿੰਘ ਆ ਗਿਆ, ਜਿਹੜੀ ਮਰਜ਼ੀ ਪਾਰਟੀ ਆਈ। ਉਸ ਤੋਂ ਬਾਅਦ ਸਾਡਾ ਅੱਜ ਕੱਲ੍ਹ ਜੁਮਲੇ ਤੇ ਚੁਟਕਲੇ ਸੁਣਾਉਣ ਵਾਲਾ ਚੀਫ ਮਿਨਿਸਟਰ ਆ ਗਿਆ ਕਿ ਢਿੱਡ ਚੁਟਕਲਿਆਂ ਨਾਲ ਬਾਕੀ ਕੰਮ ਛੱਡੋ, ਐਸ਼ ਕਰੋ, ਪੰਜਾਬ ਰੰਗਣਾ, ਰੰਗਲੇ ਪੰਜਾਬ ਨਾਲ ਗੱਲ ਕਰੋ, ਬਾਕੀ ਮਾਮਲੇ ਇੱਧਰ ਉੱਧਰ ਨਾ ਮਾਰੋ। ਸਵਾਲ ਇਹ ਹੈ ਕਿ ਸੰਵਿਧਾਨ ਦੀ 21ਵੀਂ ਧਾਰਾ ਜ਼ਿੰਦਗੀ ਜਿਉਣ ਦਾ, ਜ਼ਿੰਦਗੀ ਦੀ ਗਰੰਟੀ ਦਾ ਬੁਨਿਆਦੀ ਹੱਕ ਹੈ।
ਜਿਹੜੀ ਸਰਕਾਰ ਕੋਈ ਵੀ ਹੈ, ਉਹ ਸੂਬੇ ਦੀ ਹੋਵੇ ਜਾਂ ਕੇਂਦਰ ਦੀ ਹੋਵੇ, ਆਪਣਾ ਸੰਵਿਧਾਨ ਲਾਗੂ ਕਰਨ ਦੀ ਸਥਿਤੀ 'ਚ ਨਹੀਂ ਰਹਿੰਦੀ ਤਾਂ ਉਹਨੂੰ ਆਪਣੀ ਗੱਦੀ ਤੇ ਬਣੇ ਰਹਿਣ ਦਾ ਕੋਈ ਹੱਕ ਨਹੀਂ ਰਹਿੰਦਾ, ਕਿਉਂਕਿ ਤੁਸੀਂ ਇੱਕ ਸੰਵਿਧਾਨ ਦੇ ਮੁਤਾਬਕ ਚੱਲਣਾ ਹੁੰਦਾ, ਇੱਕ ਉਹ ਸਾਰੇ ਮਾਮਲੇ ਦੇ ਮੁਤਾਬਕ ਚੱਲਣਾ ਹੁੰਦਾ। ਔਰ ਇਸੇ ਸਾਰੇ ਮਾਮਲੇ ਦੇ ਵਿੱਚ ਜਿਹੜੀਆਂ ਬਹੁਤ ਵੱਡੀਆਂ ਮੂਵਮੈਂਟਾਂ ਨੇ ਵੱਖ-ਵੱਖ ਥਾਵਾਂ ਦੇ ਉੱਤੇ ਗੰਦੇ ਪਾਣੀ ਨੂੰ ਲੈ ਕੇ ਵੀ ਚੱਲ ਰਹੀਆਂ ਨੇ। ਦੁਨੀਆ ਭਰ ਦੇ ਵਿੱਚ ਸੰਕਟ ਹੈ ਪਾਣੀ ਤੇ। ਪਹਿਲੀ ਲੜਾਈ 1964 'ਚ ਹੋ ਚੁੱਕੀ ਹੈ। ਉਹ ਲੜਾਈ ਕਿਵੇਂ ਹੋਈ ਹੈ? ਉਹ ਜਾਰਡਨ ਦਰਿਆ ਹੈ। ਜਾਰਡਨ ਇੱਕ ਦੇਸ਼ ਹੈ ਜਿਹਦਾ ਨਾਂ ਹੀ ਜਾਰਡਨ ਦਰਿਆ ਦੇ ਨਾਂ ਤੇ ਰੱਖਿਆ ਗਿਆ, ਜਿਵੇਂ ਪੰਜਾਬ ਇੱਕ ਸੂਬਾ ਹੈ ਜਿਹਦਾ ਨਾਂ ਹੀ ਪੰਜਾਬ ਪੰਜ ਦਰਿਆਵਾਂ ਦੇ ਨਾਂ ਤੇ ਰੱਖਿਆ ਗਿਆ। ਪਰ ਉਹ ਜਾਰਡਨ ਦਰਿਆ ਤੋਂ 64 ਚ ਧੱਕੇ ਨਾਲ ਇਜ਼ਰਾਈਲ ਨੇ ਉਹ ਦਰਿਆ ਖੋਲ੍ਹਿਆ ਪੁੱਠੇ ਪਾਸੇ ਨੂੰ, ਉਹਦਾ ਰੁੱਖ ਮੋੜ ਕੇ। ਇੱਕ ਤੁਪਕਾ ਵੀ ਜਾਰਡਨ ਦੇ ਵਾਸੀ ਨੂੰ ਪਾਣੀ ਨਹੀਂ ਮਿਲਦਾ। ਉਹੀ ਪਾਣੀ ਤੁਹਾਨੂੰ ਪੰਜ ਦਰਿਆਵਾਂ ਦੇ ਧਰਤੀ ਦੇ ਬੰਦਿਆਂ ਨੂੰ ਵੀ ਨਹੀਂ ਮਿਲੇਗਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤੁਪਕਾ ਨਹੀਂ ਮਿਲੇਗਾ ਵਗਦੇ ਪਾਣੀਆਂ ਤੇ, ਕਿਉਂਕਿ ਨਾਲੇ ਬਣ ਗਏ ਨੇ ਦਰਿਆ ਤੇ ਨਾਲ ਉਹ ਪੋਲਿਊਟ ਹੋ ਰਹੇ ਨੇ ਉਸ ਲੈਵਲ ਤੇ। ਜਦੋਂ ਦਰਿਆ ਸੁੱਕਦੇ ਨੇ, ਉਦੋਂ ਸਭਿਅਤਾਵਾਂ ਮਰਦੀਆਂ ਨੇ। ਜਦੋਂ ਆਪਾਂ ਕਹਿੰਦੇ ਆ, ਪਹਿਲਾ ਪਾਣੀ ਜਿਉ ਹੈ ਜਿਤ ਹਰਿਆ ਸਭ ਕੋਏ, ਪਾਣੀ ਤੋਂ ਬਿਨਾਂ ਜ਼ਿੰਦਗੀ ਨਹੀਂ ਹੈ। ਤੇ ਜੇ ਜ਼ਿੰਦਗੀ ਨਹੀਂ ਹੈ ਤੇ ਜੇ ਪਾਣੀ ਪੀਣ ਵਾਲਾ ਨਹੀਂ ਹੈ ਤੁਹਾਡੇ ਕੋਲ ਠੀਕ, ਤਾਂ ਜਿੰਦਾ ਰਹਿਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਜੇ ਪੰਜਾਬ ਬੰਜਰ ਹੋ ਜਾਏ ਤੇ ਬਾਕੀ ਦੀਆਂ ਚੀਜ਼ਾਂ, ਸਾਰਾ ਜਿਹੜਾ ਬਚਦਾ ਪਾਣੀ ਹੈ ਪਲੀਤ ਹੋ ਜੇ। 39 ਚ, 2039, ਅੱਜ 24 ਹੋ ਚੁੱਕੇ ਆ, 15 ਸਾਲ ਨੇ। ਜਿਹੜਾ ਸੈਂਟਰਲ ਗਰਾਊਂਡ ਵਾਟਰ ਬੋਰਡ ਨੇ ਕਿਹਾ ਕਿ ਪੰਜਾਬ ਬੰਜਰ ਹੋ ਜਾਏਗਾ ਜੇ ਪਾਣੀ ਦੀ ਵਰਤੋਂ ਐਸੇ ਢੰਗ ਨਾਲ ਰਹੀ 15 ਸਾਲਾਂ 'ਚ। ਹੁਣ ਉਹ 15 ਸਾਲਾਂ ਦੇ ਟਾਰਗੇਟ ਨੂੰ ਤੁਸੀਂ ਅੱਗੇ ਕਿਵੇਂ ਪਹੁੰਚਾਉਣਾ ਕਿ ਸਾਡਾ ਪੰਜਾਬ ਕਿੱਥੇ ਹੋਏ? ਦੁਨੀਆ ਦੇ ਵਿੱਚ ਡੈਮ ਢਾਹੇ ਜਾਣੇ ਸ਼ੁਰੂ ਹੋ ਗਏ ਨੇ। ਇੱਕ ਡੈਮ ਕੈਲੀਫੋਰਨੀਆ ਦੇ ਵਿੱਚ, ਸਾਡੇ ਮੁੱਖ ਮੰਤਰੀ ਵਾਰ-ਵਾਰ ਕਹਿੰਦੇ ਰਹੇ ਨੇ ਇੱਕ ਪੰਜਾਬ ਨੂੰ ਕੈਲੀਫੋਰਨੀਆ ਬਣਾ ਦੇਣਾ ਹੈ। ਮੈਂ ਕਹਿੰਦਾ ਕੈਲੀਫੋਰਨੀਆ ਨਾ ਬਣਾਇਓ ਜੀ, ਹੋਰ ਜੋ ਮਰਜ਼ੀ ਬਣਾ ਦਿਓ ਕਿਰਪਾ ਕਰਕੇ। ਕਿਉਂ ਨਾ ਬਣਾਇਓ? ਕਿਉਂਕਿ ਉਹ ਪਾਣੀ ਨੂੰ ਤਰਸਣ ਲੱਗ ਗਿਆ ਹੈ। ਬੋਰਡ ਨੇ ਔਰ ਵੱਡਾ ਡੈਮ ਢਾਹਿਆ ਜਾ ਰਿਹਾ ਹੈ ਕੈਲੀਫੋਰਨੀਆ ਦੇ ਵਿੱਚ ਜਾ ਕੇ, ਕਿਉਂਕਿ ਕੁਦਰਤ ਦੇ ਬਹਾਵਾਂ ਦੇ ਖਿਲਾਫ ਜੋ ਪਾਲਿਸੀਆਂ ਬਣੀਆਂ ਨੇ ਵੱਡੇ ਡੈਮਾਂ ਦੀਆਂ, ਔਰ ਉਹ ਬਹੁਤ ਵੱਡੇ ਡੈਮ ਢਾਹੇ ਜਾ ਰਹੇ ਨੇ। ਦੁਨੀਆ ਦਾ ਸਭ ਤੋਂ ਵੱਡਾ ਡੈਮ ਬਣਾਉਣ ਵਾਲਾ ਬੰਦਾ ਉਹ ਦੁਨੀਆ 'ਚ ਘੁੰਮ ਕੇ ਲੈਕਚਰ ਦੇ ਰਿਹਾ ਕਿ ਡੈਮ ਨਾ ਬਣਾਇਓ। ਜਿਵੇਂ ਪਰਮਾਣੂ ਬਣਾਉਣ ਵਾਲਾ ਬੰਦਾ ਚੀਕ ਚੀਕ ਕੇ ਪਾਗਲ ਹੋਇਆ ਕਿ ਮੈਂ ਇੰਨੀ ਬਰਬਾਦੀ ਨਹੀਂ ਤਾਂ ਇਹ ਨਹੀਂ ਸੀ ਬਣਾਇਆ, ਉਵੇਂ ਉਹ ਇੰਜੀਨੀਅਰ ਜਿਹੜਾ ਡੈਮ ਬਣਾਉਣ ਵਾਲਾ ਹੈ, ਉਹ ਦੁਨੀਆ ਨੂੰ ਘੁੰਮ ਕੇ ਕਹਿ ਰਿਹਾ ਨਾ ਬਣਾਇਓ, ਇਹ ਬਰਬਾਦੀ ਦੇ ਰਸਤੇ ਨੇ, ਇਹਦੀ ਇੱਕ ਮਿਆਦ ਹੈ, ਅੱਜ ਨਹੀਂ ਤਾਂ 50 ਸਾਲ ਹੈ, 50 ਨਹੀਂ ਤਾਂ 100 ਸਾਲ ਹੈ, 100 ਨਹੀਂ ਤਾਂ 150 ਸਾਲ ਹੈ। ਉਸ ਤੋਂ ਬਾਅਦ ਇਹ ਟੁੱਟਣੇ ਨੇ, ਅੱਧਿਆਂ ਨੇ ਹੜ੍ਹਾਂ ਰਾਹੀਂ ਮਰਨਾ ਹੈ, ਉਦੋਂ ਰਸਤੇ ਦਾ ਜੀਵਨ ਖਰਾਬ ਹੋ ਜੂ, ਉਦੋਂ ਤੱਕ ਰਸਤੇ ਦਾ ਜੀਵਨ ਬਰਬਾਦ ਹੋ ਜਾਏਗਾ। ਔਰ ਇੱਕ ਕਿਤਾਬ ਹੈ ਜੇ ਪੜ੍ਹ ਕੇ ਕੋਸ਼ਿਸ਼ ਕਰਿਓ ਤੇ ਉਹਨੂੰ ਸਾਰਿਆਂ ਨੂੰ, ਜਦੋਂ ਦਰਿਆ ਸੁੱਕਦੇ ਨੇ। 60 ਦੇਸ਼ਾਂ ਦੇ ਵਿੱਚ 20 ਸਾਲ ਲਾ ਕੇ ਇੱਕ ਪੱਤਰਕਾਰ ਨੇ ਕਿਤਾਬ ਲਿਖੀ ਹੈ, ਉਹਦਾ ਪੰਜਾਬੀ ਅਨੁਵਾਦ ਆਇਆ ਇਹ। ਔਰ ਪੰਜਾਬੀ ਅਨੁਵਾਦ ਪੰਜਾਬ ਦੀ ਧਰਤੀ ਦੇ ਇੱਕ ਪ੍ਰੋਫੈਸਰ ਗੁਰਮੀਤ ਬਰਾੜ ਨੇ ਲਿਖੀ ਹੈ। ਚੇਤਨਾ ਪ੍ਰਕਾਸ਼ਨ ਲੁਧਿਆਣੇ ਦੀ ਛਪੀ ਹੋਈ ਕਿਤਾਬ ਹੈ। ਪਾਣੀ ਬਾਰੇ ਨਜ਼ਰੀਆ ਬਦਲ ਜੂਗਾ, ਜਿਹੜਾ ਚੀਜ਼ਾਂ ਅਜੇ ਤੱਕ ਅਸੀਂ ਨਹੀਂ ਜਾਣਦੇ। ਅਜੇ ਅਸੀਂ ਕੁਝ ਨਹੀਂ ਜਾਣਦੇ, ਬਹੁਤ ਥੋੜਾ ਜਾਣਦੇ ਹਾਂ। ਜਦੋਂ ਪੂਰਾ ਜਾਣਗੇ ਕਿ ਪਾਣੀ ਦੀ ਪਿਕਚਰ ਕੀ ਹੈ, ਸਾਨੂੰ ਨੀਂਦ ਨਹੀਂ ਆਉਣੀ, ਬੇਚੈਨ ਹੋ ਹੋ ਉੱਠਿਆ ਕਰਾਂਗੇ ਰਾਤਾਂ ਨੂੰ ਉਸ ਮਾਮਲੇ ਦੇ ਵਿੱਚ। ਔਰ ਕਿਰਪਾ ਕਰਕੇ ਪੜ੍ਹਨ ਦੀ ਆਦਤ ਪਾਉਣੀ ਚਾਹੀਦੀ ਹੈ। ਇਹ ਕਿਤਾਬ ਮੇਰੇ ਕਰਕੇ ਜ਼ਰੂਰ ਪੜ੍ਹ ਲਿਓ, ਜੇਕਰ ਬਾਕੀ ਦੀਆਂ ਚੀਜ਼ਾਂ ਨਾ ਵੀ ਹੋਣ। ਔਰ ਇਸੇ ਕਰਕੇ ਉਹ ਚੀਜ਼ਾਂ ਜਿਹੜੀਆਂ ਅੱਗੇ ਨੂੰ ਵਧਣਗੀਆਂ। ਆਉਣ ਵਾਲੇ ਅੰਦੋਲਨ ਗਿਆਨ ਦੇ ਅੰਦੋਲਨ ਨੇ। ਬਿਨਾਂ ਗਿਆਨ ਦੀ ਅਗਵਾਈ ਤੋਂ ਧੱਕੇ ਦੇ ਅੰਦੋਲਨ ਸਫਲ ਨਹੀਂ ਹੋਣਗੇ। ਇੱਕ ਜ਼ਮਾਨੇ ਤੱਕ ਕੇਵਲ ਤਾਕਤ ਧੱਕੇ ਦੀ ਹੁੰਦੀ ਸੀ। ਹੁਣ ਸਰਕਾਰ ਨੇ ਕੀ ਕਰ ਲਿਆ? ਸਰਕਾਰ ਨੇ ਤਿੰਨ ਕਾਨੂੰਨ ਬਣਾਤੇ ਨੇ ਨਵੇਂ। ਕਾਨੂੰਨ ਕੀ ਬਣਾਤੇ? ਹੁਣ ਇੱਕ ਸਧਾਰਨ SHO ਨੂੰ ਇਹ ਹੱਕ ਹੈ, ਮੈਂ ਜਿਹੜਾ ਇੱਥੇ ਭਾਸ਼ਣ ਦੇ ਰਿਹਾ ਮੋਦੀ ਦੇ ਖਿਲਾਫ ਤੇ ਭਗਵੰਤ ਮਾਨ ਦੇ ਖਿਲਾਫ, ਸਰਕਾਰ ਦੇ ਖਿਲਾਫ ਦਿੱਤਾ ਗਿਆ ਭਾਸ਼ਣ ਦੇਸ਼ ਧਰੋਹ ਹੋ ਸਕਦਾ ਹੈ, ਮੇਰੇ ਤੇ ਸੈਡੀਸ਼ਨ ਲੱਗ ਸਕਦਾ ਹੈ, ਦੇਸ਼ ਧਰੋਹ ਦਾ ਪਰਚਾ ਦਰਜ ਹੋ ਸਕਦਾ ਹੈ। ਇਸ ਲਈ ਆਉਣ ਵਾਲੀਆਂ ਆਵਾਜ਼ਾਂ ਬੰਦ ਕਰਨ ਦੇ ਲਈ ਪੂਰਾ ਦੇਸ਼ ਪੁਲਿਸ ਰਾਜ 'ਚ ਬਦਲਿਆ ਜਾ ਰਿਹਾ ਹੈ ਪੂਰੇ ਮਾਮਲੇ ਦੇ ਵਿੱਚ। ਅਜੇ ਉਹ ਤਿੰਨੇ ਕਾਨੂੰਨ ਲੋਕਾਂ ਨੇ ਕਿਸਾਨਾਂ ਦੇ ਤਿੰਨੇ ਕਾਨੂੰਨਾਂ ਵਾਂਗ ਪੜ੍ਹਨੇ ਨੇ। ਜਿੰਨਾ ਚਿਰ ਉਹ ਪੜ੍ਹ ਕੇ ਸਮਝ ਨਹੀਂ ਆਉਣਗੇ, ਓਨਾ ਚਿਰ ਉਹਨਾਂ ਦੇ ਖਿਲਾਫ ਵੀ ਜਦੋਜਹਿਦ ਨਹੀਂ ਹੋਏਗੀ। ਇਦੋਂ ਪਹਿਲਾਂ UAPA ਬਣਿਆ ਹੋਇਆ ਕਾਨੂੰਨ ਹੈ। UAPA ਦੇ ਵਿੱਚ ਤੁਹਾਡੇ ਸਾਹਮਣੇ ਹੈ, ਜ਼ਮਾਨਤਾਂ ਨਹੀਂ ਹੁੰਦੀਆਂ, 5-5 ਸਾਲ ਅੰਦਰ ਨੇ ਬੰਦੇ। ਪਰ ਉਹਦੇ 'ਚ ਫਿਰ ਵੀ ਇੱਕ ਅਥਾਰਟੀ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ। ਇਹਦੇ 'ਚ ਕਿਸੇ ਅਥਾਰਟੀ ਤੋਂ ਪਰਮਿਸ਼ਨ ਨਹੀਂ ਲੈਣ ਦੀ ਲੋੜ। ਥਾਣੇਦਾਰ ਸਾਹਿਬ ਆਉਣਗੇ, ਉਹ ਕਹਿਣਗੇ ਤੂੰ ਪਜਾਮਾ ਧਰਨਿਆਂ 'ਚ ਜਾਂਦਾ, ਲੋਕਾਂ ਨੂੰ ਗੁੰਮਰਾਹ ਕਰਦਾ, ਸਰਕਾਰ ਦੇ ਖਿਲਾਫ ਭੜਕਾਉਣਾ, ਚਲੋ ਲਾਓ ਸੈਡੀਸ਼ਨ ਦਾ ਪਰਚਾ ਦਰਜ ਤੇ ਅੰਦਰ ਕਰੋ ਬੰਦਿਆਂ ਨੂੰ। ਸਰਕਾਰ ਉਸ ਰਸਤੇ ਚੱਲ ਰਹੀ ਹੈ, ਸਰਕਾਰ ਲੋਕਾਂ ਵਾਲੇ ਰਸਤੇ ਨਹੀਂ ਚੱਲ ਰਹੀ ਕਿ ਇੱਧਰ ਨੂੰ ਚੱਲਦੀ ਹੋਵੇ, ਜੇਕਰ ਉਹਨਾਂ ਨੂੰ ਗੱਲ ਨਜ਼ਰ ਆਉਂਦੀ ਹੋਵੇ। ਇਸ ਲਈ ਇਹ ਦੋ ਧਾਰਾਵਾਂ ਨੇ। ਆਉਣ ਵਾਲੀ ਜਿਹੜੀ ਲੋਕਾਂ ਦੀ ਇੱਕ ਜੰਗ ਹੈ, ਬਿਊਰੋਕ੍ਰੇਸੀ ਤੇ ਸਰਕਾਰ, ਉਹਦੇ ਮੂੰਹ ਨੂੰ ਕੈਸਾ ਲੱਗਿਆ, ਲਹੂ ਲੱਗਿਆ, ਕੈਸਾ ਲਹੂ ਦੀ ਉਹ ਗੱਲ ਹੁੰਦੀ ਹੈ। ਜਿਵੇਂ ਇਹ ਕਿਹਾ ਜਾਂਦਾ ਨਾ ਕਿ ਜਦੋਂ ਗੁਰੂ ਨਾਨਕ ਸਾਹਿਬ ਮਰਨ ਭਾਗੋ ਤੇ ਭਾਈ ਲਾਲੋ ਦੀ ਗੱਲ ਕਰਦੇ ਨੇ ਔਰ ਲੱਤ ਜਿਹੜੀ ਹੈ ਉਹਦੀ ਗੱਲ ਕਰਦੇ ਨੇ ਕਿ ਨਿਚੋੜੀ ਜਾ ਜਾ ਰਹੀ ਹੈ ਉਹਦੀ, ਤੇ ਉਸ ਕਿਸਮ ਦਾ ਮਾਹੌਲ ਹੈ। ਇਹਦੇ ਤੇ ਇੱਕ ਸਿਆਸੀ ਤੌਰ ਦੇ ਉੱਤੇ ਵੀ ਜਾਗਰੂਕ ਹੋਣਾ, ਵੈਸੇ ਵੀ ਜਾਗਰੂਕ ਹੋਣਾ ਪਾਣੀ ਦੇ ਸਾਰੇ ਮੁੱਦਿਆਂ ਦੇ ਉੱਤੇ ਲੈ ਕੇ, ਕਿਉਂਕਿ ਪਾਣੀ ਜਿਉਣ ਦਾ ਸਵਾਲ ਹੈ, ਖੇਤੀ ਜਿਉਣ ਦਾ ਸਵਾਲ ਹੈ। ਇਹ ਕਿਹੜੇ ਜੋਤਸ਼ੀ ਨੇ ਦੱਸਿਆ ਕਿਸੇ ਨੂੰ ਕਿ ਇੰਡਸਟਰੀ ਤੋਂ ਬਿਨਾਂ ਵਿਕਾਸ ਨਹੀਂ ਹੋ ਸਕਦਾ? ਜੇ ਕੁਦਰਤ ਦੇ ਵਿੱਚ ਵੰਨ ਸੁਵੰਨਤਾ ਹੈ, ਕੁਦਰਤ ਦੇ ਵਿੱਚ ਕਰੋੜਾਂ ਪ੍ਰਜਾਤੀਆਂ ਨੇ, ਕਰੋੜਾਂ ਕਿਸਮ ਦੀ ਧਰਤੀ ਹੈ, ਰੇਤਾ ਹੈ, ਪਹਾੜ ਨੇ, ਸਮੁੰਦਰ ਹੈ, ਮੈਦਾਨ ਹੈ, ਤਾਂ ਇੱਕੋ ਜਿਹਾ ਮਾਡਲ ਦੁਨੀਆ ਦੇ ਵਿੱਚ ਲਾਗੂ ਹੋਊਗਾ, ਇਹ ਕੌਣ ਦੱਸ ਕੇ ਗਿਆ? ਕਿਉਂ ਨਕਲਚੀ ਬਣਿਆ ਸੀ ਕਿ ਸਾਰਾ ਮਾਡਲ ਇੱਕੋ ਲਾਗੂ ਕਰਨਾ ਹੈ? ਪੰਜਾਬ ਨੂੰ ਪੰਜਾਬ ਦੇ ਮੇਚ ਨਾਲ, ਪੰਜਾਬ ਦੇ ਵਿਰਸੇ ਨਾਲ, ਪੰਜਾਬ ਦੀ ਬੋਲੀ ਨਾਲ, ਪੰਜਾਬ ਦੇ ਸੱਭਿਆਚਾਰ ਨਾਲ, ਪੰਜਾਬ ਦੇ ਪਾਣੀ ਨਾਲ ਜੁੜਿਆ ਮਾਡਲ ਚਾਹੀਦਾ ਹੈ। ਪੰਜਾਬ ਨੇ ਕਿਸੇ ਤੋਂ ਨਹੀਂ ਲੈਣਾ ਮਾਡਲ। ਇਹ ਤੋਂ ਪਹਿਲਾਂ ਵੀ ਅਸੀਂ ਆਪਣੇ ਮਾਡਲ 'ਚ ਜਿਉਂਦੇ ਸੀ ਕਦੇ, ਪਰ ਹੁਣ 50 ਸਾਲਾਂ ਤੋਂ ਛੱਡ ਚੁੱਕੇ ਹਾਂ। ਇਹਦੇ 'ਚ ਹਜ਼ਾਰਾਂ ਮਾਡਲ ਹੋਣਗੇ, ਦੁਨੀਆ 'ਚ ਵੰਨ ਸੁਵੰਨੇ ਮਾਡਲ ਹੋਣਗੇ। ਜਿਹੜਾ ਇੱਕੋ ਮਾਡਲ ਦਾ ਤਰੀਕਾ ਨਰਿੰਦਰ ਮੋਦੀ ਦਾ ਹੈ ਕਿ ਇੱਕੋ ਧਰਮ, ਇੱਕੋ ਬੋਲੀ, ਇੱਕ ਦੇਸ਼, ਇੱਕ ਚੋਣ, ਇੱਕ ਦੇਸ਼, ਇੱਕ ਸਾਰਾ ਕੁਝ, ਉਹ ਗੈਰ ਕੁਦਰਤੀ ਹੈ, ਗੈਰ ਇਨਸਾਨੀ ਹੈ ਤੇ ਇਹ ਵੰਡ ਪਾਊ ਹੈ ਤੇ ਫੁੱਟ ਪਾਊ ਹੈ। ਤੇ ਗੁਲਦਸਤੇ ਦੇ ਤੌਰ ਤੇ ਇੱਕ ਜ਼ਰੂਰ ਇਹ ਅਪੀਲ ਮੈਂ ਕਰੂੰਗਾ ਕਿ ਸਾਨੂੰ ਜਿਹੜੇ ਵੀ ਮੋਰਚੇ ਚੱਲਦੇ ਨੇ, ਜੀਰੇ 'ਚ ਚੱਲ ਰਿਹਾ ਹੈ, ਮੁਸ਼ਕਾਬਾਦ ਦੇ ਵਿੱਚ ਚੱਲ ਰਿਹਾ ਹੈ, ਫਤਿਹਗੜ੍ਹ ਸਾਹਿਬ ਦੇ ਵਿੱਚ ਫਤਿਹਪੁਰ ਦਾ ਇਹੋ ਜਿਹਾ ਮਾਮਲਾ ਉੱਠਣ ਲੱਗਿਆ, ਅਲੱਗ-ਅਲੱਗ ਜਗ੍ਹਾ ਲੋਕ ਆਪੋ ਆਪਣੀ ਲੜਾਈ ਕਰ ਰਹੇ ਨੇ। ਇਹਨਾਂ ਮੋਰਚਿਆਂ ਨੂੰ ਕੋਆਰਡੀਨੇਟ ਕਰਕੇ ਇੱਕ ਵੱਡੀ ਤਾਕਤ ਦੇ ਰੂਪ ਦੇ ਵਿੱਚ ਸਿਰਜਣਾ ਪਏਗਾ, ਕਿਉਂਕਿ ਪਹਿਲਾਂ ਜ਼ਿੰਦਗੀ ਹੈ, ਉਸ ਤੋਂ ਬਾਅਦ ਬਾਕੀ ਗੱਲਾਂ ਨੇ। ਜ਼ਿੰਦਗੀ ਪਾਣੀ ਨਾਲ ਜੁੜੀ ਹੋਈ ਹੈ ਔਰ ਪਾਣੀ ਦੀ ਅਹਿਮੀਅਤ ਜਿਵੇਂ ਜਿਵੇਂ ਸਾਨੂੰ ਹੁਣ ਆਉਂਦੀ ਜਾਂਦੀ ਹੈ, ਇਹ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਉਹਦੇ ਤੇ ਇੱਕ ਸਿਰ ਜੋੜ ਕੇ ਘੱਟੋ ਘੱਟ ਆਪਣੀ ਆਵਾਜ਼ ਬੁਲੰਦ ਕਰਾਂਗੇ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।